ਸਿਰ ਤੇ ਚੋਟਾ, ਖੱਟੀਆਂ ਅੱਖਾਂ, ਇਹ ਘਰ ਦੀ ਪੱਠੀ ਆ ਬਾਈ। ਤੇ ਆਹ ਕਬੂਤਰ ਦੇਖ ਸਕਦੇ ਹੋ ਬਾਈ, ਇਹਦੇ ਪੱਲੇ ਜਮਾਂਦਰੂ ਜਿਵੇਂ ਬਾਈ ਦੇਖ ਸਕਦੇ ਹੋ ਬਾਈ, ਕਿੱਡੀ ਘੈਂਟ ਬਣਾਵਟ ਆ ਇਹਦੀ। ਦੇਖਣ ਵਾਲਾ ਬੰਦਾ ਕਹੂ ਬਾਈ ਰੰਗ ਲਾਇਆ ਵਾ, ਤੇ ਓਰੀਜਨਲ ਕਬੂਤਰ ਆ ਬਾਈ ਇਹ ਜਮਾ। ਠੀਕ ਆ ਮਿੱਤਰੋ, ਆਹ ਪੱਠੀ ਆ ਨਾਲ ਦੀ ਇਹਦੀ। ਜੇ ਜੋੜੀ ਲਾਉਣੀ ਹੈ ਜੋੜੀ ਲਾ ਸਕਦਾ, ਜੇ ਡਾਉਣੇ ਆ ਬੰਦਾ ਕੱਢ ਵੀ ਸਕਦਾ। ਇਹਨਾਂ ਨੂੰ ਆਪਸ ਵਿੱਚ ਵੀ ਲਾਊ ਬੰਦਾ, ਉੱਡਣਗੇ ਬਾਈ, ਪੂਰੀ ਗਾਰੰਟੀ ਹੋਊ। ਬੱਚੇ ਇਹਨਾਂ ਦੇ ਬਹੁਤ ਉੱਡਣਗੇ। ਕਬੂਤਰ ਕਬੂਤਰੀ ਦੋਨੇ ਹੀ ਪੱਠਾ ਪੱਠੀ ਪੂਰੀ ਖਤਰਨਾਕ ਆ। ਥੱਲੇ ਹੀ ਲੰਘ ਜਾਂਦੇ ਬਾਈ, ਇੰਨਾ ਭਾੜਾ ਉੱਡਿਆ ਇਹ ਘਰੇ। ਦੋਨੇ ਅੱਖਾਂ ਹੀ ਨਹੀਂ ਆਇਆ ਬਾਈ, ਖੱਟੀਆਂ 'ਚ ਕਾਲੇ ਟੱਕ ਪੈਂਦੇ ਆ। ਦੇਖ ਸਕਦੇ ਹੋ ਕਬੂਤਰ ਤੁਸੀਂ ਬਾਈ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਬਾਈ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਆਣਾ ਬਾਈ ਜਾਨਵਰ ਆ ਪੂਰੇ ਚੰਗੇ ਆ ਬਾਈ, ਤੇ ਰੇਟ 'ਚ ਵੀ ਠੀਕ ਸੀ ਮਿਲ ਜਾਣਗੇ। ਤੇ ਦੇਣੇ ਆ ਭਰਾ ਇਹ 14-15 ਜਾਨਵਰ ਆ, ਪਿਛਲੇ ਸਾਲ ਦੇ ਰਹੇ ਹੋਏ ਬਾਈ, ਪੱਠੇ ਹੀ ਆ ਸਾਰੇ। ਤੇ ਦੇਣੇ ਆ, ਜਿਸ ਭਰਾ ਨੂੰ ਚਾਹੀਦੇ ਹੋਵੇ ਬਾਈ ਕਾਲ ਕਰ ਸਕਦਾ, ਬਰਨਾਲਾ ਜ਼ਿਲ੍ਹਾ, ਆਪਾਂ ਨੰਬਰ ਪਾਵਾਂਗੇ ਵੀਡੀਓ 'ਚ। ਤੇ ਜਿਸ ਵੀ ਭਰਾ ਨੇ ਲੈਣੇ ਹੋਏ ਜਾਨਵਰ ਬਾਈ ਕਾਲ ਕਰ ਲਿਓ, ਤੇ ਫੋਨ ਉਹੀ ਕਰਿਓ ਬਾਈ ਜਿਹਨੇ ਲੈਣੇ ਹੋਏ। ਜਾਨਵਰਾਂ ਦੀ ਪੂਰੀ ਗਾਰੰਟੀ ਹੋਊਗੀ, ਪੂਰੀ ਗਾਰੰਟੀ ਨਾਲ ਦਿੱਤੇ ਜਾਣਗੇ ਕਬੂਤਰ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਕਬੂਤਰ ਬਾਈ ਕੱਲਾ ਕੱਲਾ ਕਰਕੇ, ਤਾਂ ਤੁਹਾਨੂੰ ਇਹਦਾ ਸ਼ੌਂਕ ਕਰਾਉਣੇ ਆਪਾਂ। ਕਬੂਤਰ ਪੂਰੇ ਚੰਗੇ ਆ ਬਾਈ, ਫੁੱਲ ਹੀ ਗਾਰੰਟੀ ਹੋਊ ਇਹਨਾਂ ਦੀ। ਬਾਕੀ ਪਰਖਣ ਵਾਲੇ ਬਾਈ ਦੇਖ ਵੀ ਲੈਣਗੇ, ਤੇ ਆਪਾਂ ਤੁਹਾਨੂੰ ਕਰਾਉਣਾ ਸ਼ੌਂਕ ਇਹਨਾਂ ਦਾ। ਫੜੀ ਮੈਂ ਤਾਂ ਦੋ ਦੋ ਫੜੀ ਜੋੜੀ ਦਾ ਆ ਬਾਈ। ਤੇ ਇਹ ਖੱਟੀ ਦਾ ਤੇ ਲੱਗੇ ਹੋਏ ਸੀ ਬਾਈ ਪਿਛਲੇ ਸਾਲ, ਛੱਡਣ ਕੰਨੀ ਉਹ ਰਹਿ ਗਏ। ਤੇ ਜਿਸ ਵੀ ਭਰਾ ਨੇ ਲਿਜਾਣੇ ਆ ਛੱਡ ਵੀ ਸਕਦਾ ਬਾਈ, ਜੇ ਬੱਚੇ ਕਢਾਉਣੇ ਬੱਚੇ ਕਢਾ ਸਕਦਾ ਇਹਨਾਂ ਦੇ, ਤੇ ਗਿੱਜ ਜਾਣਗੇ ਬਹੁਤ ਛੇਤੀ ਬਾਈ। ਆਹ ਪੱਠਾ ਕਬੂਤਰ ਹੈਗਾ ਬਾਈ, ਆਹ ਕਬੂਤਰੀ ਆ ਚਿੱਟੀਆਂ ਦੀ। ਤੇ ਆਹ ਕਬੂਤਰੀ ਦੀ ਪੂਰੀ ਫੁੱਲ ਗਾਰੰਟੀ ਬਾਈ, ਵੀ ਲੋਚ ਪੂਰੀ ਪੂਰੀ ਅੱਗ ਵਾਲੇ ਆ ਜਿੰਨੀ ਵੀ ਕਹਿ ਸਕਦੇ। 1 ਵਜੇ ਬਾਜੀ ਨਿਬੜੀ ਬਾਈ, ਇਹਦੀ ਭਾਣ ਕੱਲੀ ਰਹਿ ਗਈ ਸੀ ਇਹ ਕਬੂਤਰੀ ਦੀ ਬਲੱਡ ਲਾਈਨ ਚੋਂ। ਤੇ ਆਹ ਕਬੂਤਰ ਆ, ਇਹ 1000 ਵਾਲੇ ਕਬੂਤਰਾਂ ਦੀ ਮੈਸ ਆ ਬਈ, ਇਹ 'ਚ ਪੂਰੀ ਨੋਕ ਆ ਬਈ, ਚਿੱਟੀਆਂ ਅੱਖਾਂ ਬਰਫ ਰੰਗਾਂ ਦੋਨੇ ਪਾਸੇ। ਬੈੱਡ ਪੂਰਾ ਲੰਮਾ ਕਬੂਤਰ, ਪੂਰਾ ਘੈਂਟ ਬੈੱਡ ਆ। ਤੇ ਆਹ ਕਬੂਤਰੀ ਆ ਬਈ, ਦੇਖ ਸਕਦੇ ਹੋ ਬਈ, ਪੂਰੀ ਚੰਗੀ ਕਬੂਤਰੀ ਆ ਬਈ, ਫੁੱਲ ਫੜੀ ਨੂੰ ਮੈਂ ਨਹੀਂ ਉਹ ਹੋ ਗਈ, ਗੁੱਸਾ ਖਾ ਗਈ, ਮੂੰਹ ਹੀ ਡੱਟ ਲਿਆ। ਆਹ ਕਬੂਤਰ ਆ ਬਈ, ਦੋਨੇ ਬਈ ਡਬਲ ਰੋਲੀ ਆ, ਸਾਰੇ ਭੈਣ ਭਰਾ ਨਹੀਂ ਬਈ, ਅੱਡੋ ਅੱਡੀ ਆ, ਬਹੁਤ ਦੂਰੋਂ ਆ। ਉੱਡਣ 'ਚ ਪੂਰੇ ਚੰਗੇ ਆ ਬਈ, ਫੁੱਲ ਹੀ ਗਰਮੀ 'ਚ। ਆਹ ਤਾਂ ਸੂਰਜ ਕੋਲ ਹੀ ਘੁੰਮਦਾ ਸੀ ਬਈ, ਬੱਚਾ ਹੁੰਦਾ ਰੱਬ 'ਚ ਹੀ ਖੜਾ ਰਹਿੰਦਾ ਸੀ।
ਤੇ ਆਹ ਬਾਈ ਕਬੂਤਰ ਬਹੁਤ ਚੰਗਾ ਉੱਡਿਆ ਬਾਈ ਘਰੇ ਪਿਛਲੇ ਸਾਲ। ਤੇ ਆਹ ਨਾਲ ਪੱਠੀ ਆ ਬਾਈ ਇਹਦੇ। ਤੇ ਇਹਨਾਂ ਦਾ ਮਾਂ ਪਿਓ ਸੀ ਪਿਛਲੇ ਸਾਲ ਬਾਈ ਜੋੜੀ ਲਾਈ ਸੀ ਇਹ ਗਰਮੀਆਂ 'ਚ, ਤੇ ਬੱਚਾ ਹੁੰਦਾ ਨਹੀਂ ਬਾਈ ਪੂਰੀ ਗਰਮੀ 'ਚ, ਘਰੇ ਤਸੱਲੀਆਂ ਕਰਾਤੀਆਂ ਸੀ। ਆ ਥੱਲੇ ਵਾਲੀ ਇਹਦੀ ਨੋਕ ਕਾਲੀ ਆ ਬਾਈ ਕਬੂਤਰੀ ਦੀ। ਤੇ ਇਹ ਬਾਜੀ ਵੀ ਮਤਲਬ ਕੋਈ ਛੱਡ ਸਕਦਾ ਬੰਦਾ, ਉਹਨੇ ਪੱਟ ਕੇ ਸਾਰ ਕਰਕੇ ਜਿਵੇਂ ਮਰਜ਼ੀ ਬੰਦਾ ਬਾਜੀ ਉਡਾ ਸਕਦਾ, ਪੂਰੀ ਗਾਰੰਟੀ ਹੋਊ। ਖੱਟੀ ਰਹਿ ਤੇ ਆ ਬਾਈ ਇਹ ਵੀ, ਥੱਲੋਂ ਡੱਬੀ ਨੋਕ ਆ ਇਹਦੀ। ਤੇ ਆਹ ਕਬੂਤਰ ਆ ਬਾਈ, ਇਹ ਕਬੂਤਰੀ ਆ। ਜਿਸ ਭਰਾ ਨੂੰ ਚਾਹੀਦੇ ਹੋਵੇ ਬਾਈ ਕਾਲ ਕਰ ਦਿਓ, ਭੇਜ ਵੀ ਦੇਵਾਂਗੇ ਜੇ ਬਾਈ ਕਿਸੇ ਨੇ ਡਿਲੀਵਰੀ ਕਰਾਉਣੀ ਹੈ, ਜੇ ਘਰੇ ਅਗਲੇ ਜਾਣੇ ਘਰੇ ਲੈ ਜਾ ਸਕਦਾ, ਲੋਕੇਸ਼ਨ ਪਾ ਦਾਂਗੇ ਬਾਈ ਆਪਾਂ। ਆਹ ਕਬੂਤਰ ਆ ਬਾਈ, ਡੱਬੀ ਨੋਕ ਆ, ਖੱਟੀਆਂ ਅੱਖਾਂ, ਪੂਰਾ ਸਿਰਾ, ਬਹੁਤ ਭੈੜਾ ਉੱਡਿਆ ਘਰੇ ਵੀ। ਆ ਪੱਲੇ ਦਾ ਵੀ ਦੇਖ ਸਕਦੇ ਹੋ ਬਾਈ, ਪੂਰਾ ਵੱਡਾ ਭੇਡਾ ਬਾਈ ਕਬੂਤਰ ਦਾ, ਤਿੰਨ ਉੱਪਰਲੀਆਂ ਕੰਨੀਆਂ ਵੱਧ ਵੱਡੀਆਂ ਬਾਈ। ਠੀਕ ਆ ਮਿੱਤਰੋ, ਆਹ ਪੱਠੀ ਆ ਨਾਲ ਵੀ ਇਹਦੀ, ਜੇ ਜੋੜੀ ਲਾਉਣੀ ਹੈ ਜੋੜੀ ਲਾ ਸਕਦਾ, ਜੇ ਉਡਾਉਣੇ ਆ ਬੰਦਾ ਕੱਢ ਵੀ ਸਕਦਾ। ਇਹਨਾਂ ਨੂੰ ਆਪਸ ਵਿੱਚ ਵੀ ਲਾਊ ਬੰਦਾ, ਉੱਡਣਗੇ ਬਾਈ, ਪੂਰੀ ਗਾਰੰਟੀ ਹੋਊ। ਬੱਚੇ ਇਹਨਾਂ ਦੇ ਬਹੁਤ ਉੱਡਣਗੇ। ਕਬੂਤਰ ਕਬੂਤਰੀ ਦੋਨੇ ਹੀ ਪੱਠਾ ਪੱਠੀ ਪੂਰੀ ਖਤਰਨਾਕ ਆ। ਤੇ ਆਹ ਬਈ ਇਹਦੀ ਕਬੂਤਰ ਦੀ ਭੈਣ ਬਹੁਤ ਉੱਡੀ ਬਈ ਬਾਜੀ ਤੇ, ਪੂਰਾ ਹੀ ਸਿਰਾ ਲਾਇਆ। ਕਾਲੀ ਚੀਨੀ ਸੀਗੀ, ਡੱਕੇ ਸੀ ਉਹਦੇ ਪੈਰਾਂ ਤੇ। ਤੇ ਇਹ ਰੋਕ ਲਿਆ ਸੀਗਾ, ਉਹ ਉਡਾ ਲਈ ਸੀਗੀ ਬਾਜੀ, ਉਹ ਲੱਭੀ ਨਹੀਂ ਸੀ ਬਾਈ, ਰਾਤ ਨੂੰ ਗੁਮਾਹ 'ਚ ਹੀ ਗਈ ਸੀ, ਠੰਡਾ ਹੋ ਗਿਆ ਸੀ ਮੌਸਮ। ਤੇ ਆਹ ਪੱਠੀ ਆ ਬਈ, ਕਾਲੀ ਚੀਨੀ ਆ ਬਈ ਇਹ, ਲਾਲ ਚੀਨੀ ਵੀ ਆ ਵਿੱਚੋਂ, ਆਹ ਦੇਖ ਸਕਦੇ ਹੋ, ਕਾਲੇ ਵੀ ਆ ਸਨ ਤੇ ਲਾਲ ਵੀ ਆ ਇਹਦੇ। ਉੱਤੋਂ ਸਿਰ ਦੇਖ ਸਕਦੇ ਹੋ ਬਈ ਇਹਦਾ, ਸਿਰ ਤੇ ਚੋਟਾ, ਖੱਟੀਆਂ ਅੱਖਾਂ, ਇਹ ਘਰ ਦੀ ਪੱਠੀ ਆ ਬਈ। ਤੇ ਆਹ ਕਬੂਤਰ ਦੇਖ ਸਕਦੇ ਹੋ ਬਈ, ਇਹਦੇ ਪੱਲੇ ਜਮਾਂਦਰੂ ਜਿਵੇਂ ਬਈ ਦੇਖ ਸਕਦੇ ਹੋ ਬਈ ਕਿੱਡੀ ਘੈਂਟ ਬਣਾਵਟ ਆ ਇਹਦੀ, ਦੇਖਣ ਵਾਲਾ ਬੰਦਾ ਕਹੂ ਬਈ ਰੰਗ ਲਾਇਆ ਵਾ। ਤੇ ਓਰੀਜਨਲ ਕਬੂਤਰ ਆ ਬਈ ਇਹ ਜਮਾਂ, ਪੂਰਾ ਭੈੜਾ ਕਬੂਤਰ ਆ ਬਈ, ਫੁੱਲ ਹੀ ਪਿਓਰ ਡਾਰਕ ਨੋਕ, ਕਾਲੀ ਨੋਕਾ, ਚਿੱਟੀਆਂ ਅੱਖਾਂ, ਲਾਲ ਕਾਲਾ ਚੀਨਾ ਬਈ, ਪੂਰਾ ਘੈਂਟ ਆ ਬਈ, ਬੈੱਡ ਦਾ ਪੂਰਾ ਘੈਂਟ ਆ। ਤੇ ਆਹ ਬਈ ਕਬੂਤਰ ਮੀਰਾ ਵਾਲੇ ਕਬੂਤਰਾਂ ਚੋਂ ਬਈ ਇਹ ਆਇਆ ਵੀ ਬਹੁਤ ਤਗੜੇ ਖਿਡਾਰੀ ਦੀ, ਜਿਹਨੇ ਬਈ ਟਰੈਕਟਰ ਟਰੂਟਰ ਜਿੱਤੇ ਪਿਆ, ਉਹਦੇ ਖੁੱਡੇ ਚੋਂ ਆਇਆ ਵਾ ਇਹ। ਤੇ ਇਹ ਪੈਰਾਂ ਦੇ ਡੱਕੇ ਆ ਕਬੂਤਰ ਦੇ। ਆਹ ਕਬੂਤਰੀ ਆ ਬਈ, ਸਿਰ ਤੇ ਚੁੱਟ ਆ ਇਹਦੀ ਤੇ ਪੂਰੀ ਨੋਕ ਆ ਕਬੂਤਰੀ ਦੀ। ਬਹੁਤ ਜ਼ਿਆਦਾ ਉੱਡੇ ਹੋਏ ਬਾਈ ਘਰੇ ਇਹ ਗਰਮੀ 'ਚ, ਤੇ ਇਹਨੇ ਬਾਈ ਕਬੂਤਰ ਨੇ ਛੱਡਣਾ ਸੀ ਬਾਜੀ, ਇਹ ਬਸ ਛੱਡੇ ਨਹੀਂ ਗਿਆ ਮੌਸਮ ਖਰਾਬ ਕਰਕੇ। ਤੇ ਇਹਨੇ ਵੀ ਤਸੱਲੀ ਵੀ ਕਰਾਈ ਉੱਡ ਕੇ, ਛਤਰੀਆਂ ਦੇ ਥੱਲੇ ਦੀ, ਰੱਬ 'ਚ ਥੱਲੇ ਦੀ, ਕਦੇ ਛਤਰੀਆਂ ਦੇ ਥੱਲੇ ਦੀ ਲੰਘ ਜਾਂਦੇ ਬਾਈ। ਇੰਨਾ ਭੈੜਾ ਉੱਡਿਆ ਇਹ ਘਰੇ, ਦੋਨੇ ਅੱਖਾਂ ਹੀ ਨਹੀਂ ਆਇਆ ਬਾਈ, ਖੱਟੀਆਂ 'ਚ ਕਾਲੇ ਟੱਕ ਪੈਂਦੇ ਆ। ਦੇਖ ਸਕਦੇ ਹੋ ਕਬੂਤਰ ਤੁਸੀਂ ਬਾਈ। ਹੋਰ ਹੈਗਾ ਬਾਈ ਨਵੇਂ ਬੱਚੇ ਕਢਾਏ ਤਾਂ ਕਰਕੇ ਦੇਣੇ ਆ, ਤੇ ਇੱਕ ਬਾਈ ਮਜਬੂਰੀ ਸੀ, ਨਹੀਂ ਇਹੋ ਜਿਹੇ ਕਬੂਤਰ ਦੇਣ ਨੂੰ ਤਾਂ ਕਿਹਦਾ ਜੀ ਕਰਦਾ। ਤੇ ਫੋਨ ਭਰਾ ਉਹੀ ਲਾਇਓ ਵੀਰੇ ਜਿਹਨੇ ਲੈਣੇ ਹੋਏ, ਮਜਬੂਰੀ ਕਰਕੇ ਕਬੂਤਰ ਵੇਚਣੇ ਬਾਈ ਬਾਈ ਨੇ। ਤੇ ਕਬੂਤਰ ਪੂਰੇ ਚੰਗੇ ਹੋਣਗੇ ਬਾਈ, ਉਹਦੀ ਪੂਰੀ ਗਾਰੰਟੀ ਹੋਊਗੀ ਬਾਈ। ਬਾਕੀ ਕੋਈ ਬਾਹਲੇ ਮਹਿੰਗੇ ਨਹੀਂ ਬਾਈ, ਠੀਕ ਰੇਟ 'ਚ ਹੀ ਮਿਲ ਜਾਣਗੇ। ਤੇ ਕਬੂਤਰ ਚਾਹੇ ਬੰਦਾ ਜੇ ਬਾਹਲੀ ਗੱਲ ਉਡਾ ਕੇ ਲੈ ਜਾਣੇ, ਉਡਾ ਕੇ ਮੂਹਰੇ ਮਿਲ ਜਾਣਗੇ। ਤੇ ਕਬੂਤਰ ਦਾ ਪੱਲਾ ਦੇਖ ਸਕਦੇ ਹੋ, ਇਹਨੂੰ ਛੱਡ ਦੇ ਕਬੂਤਰੀ ਨੂੰ। ਇਹ ਇਹਦੇ ਪੈਰ ਆ ਬਾਈ, ਗੁਲਾਬੀ ਪੈਰ ਆ, ਡੱਕਿਆਂ ਵਾਲਾ, ਜਰਾਬਾਂ ਵਾਲਾ। ਫੜੀ ਨੂੰ ਪੱਲੇ ਖੋਲ੍ਹ ਦੇ, ਆਹ ਦੇਖ ਸਕਦੇ ਹੋ, ਪਰੇ ਨੂੰ ਖੋਲ੍ਹ ਇਹਨੂੰ, ਪਰੇ ਹੈ। ਆਹ ਦੇਖ ਸਕਦੇ ਹੋ ਬਾਈ, ਫੁੱਲ ਹੀ ਵੱਡਾ ਬੈੱਡ ਆ ਇਹਦਾ, ਦੇਖ ਸਕਦੇ ਹੋ, ਲੰਗੜਾ ਵਰਗਾ ਬਾਈ, ਪੂਰਾ ਲੰਮਾ ਬਾਜ ਵਰਗਾ। ਦੇਣੇ ਆ ਭਰਾ ਇਹ, ਠੀਕ ਆ ਮਿੱਤਰੋ। ਤੇ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ। ਤੇ ਆਹ ਬਈ ਜੋੜੀ ਖੱਟੀਆਂ ਅੱਖਾਂ ਦੀ ਕਬੂਤਰੀ ਬਾਈ, ਦੇਖ ਸਕਦੇ ਹੋ। ਬਹੁਤ ਬੰਦੇ ਪਰਖ ਜਾਣਗੇ ਵੀ ਕਿਹੜੇ ਕਬੂਤਰਾਂ ਚੋਂ ਲੱਗਦੀ ਆ ਇਹ। ਖੱਟੀਆਂ ਦੀ ਆ ਬਈ, ਸਿਰ ਤੇ ਚੁੱਟਾ, ਕਾਲੀ ਨੋਕ ਆ। ਤੇ ਆਹ ਕਬੂਤਰ ਦੇਖ ਸਕਦੇ ਹੋ ਬਈ, ਜਮੀ ਨਿੱਕੀ ਜਿਹੀ ਝਾਂਜ ਆ ਬਈ। ਤੇ ਪੈਰਾਂ ਤੇ ਇਹਦੇ ਜਰਾਬਾਂ ਬਈ, ਜਰਾਬਾਂ ਵਾਲੀ ਮੌਜ ਆ, ਭੂਰੀ ਨੋਕ ਆ ਨਿੱਕੀ ਤੇ ਭੂਰਾ ਸਿਰ ਆ। ਪੈਰਾਂ ਤੇ ਇਹਦੇ ਆਹ ਦੇਖ ਸਕਦੇ ਹੋ ਜਰਾਬਾਂ ਬਈ ਲੰਮੀਆਂ। ਇਹ ਕਬੂਤਰ ਜੋੜ ਗਈ ਆ, ਦਿਖਾਈ ਕੋਲ ਕਰਕੇ। ਤੇ ਆਹ ਕਬੂਤਰੀ ਵੀ ਬਾਈ ਬੰਦਾ ਬਾਜੀ ਛੱਡ ਸਕਦਾ, ਪੂਰੀ ਅੱਗ ਵਾਲੀ ਆ ਬਾਈ, ਲੋ ਵਾਲੇ ਇੱਕੋ ਜਿਹੀ ਆ ਇਹ ਬਾਈ। ਤੁਹਾਨੂੰ ਦਿਖਾ ਦਿੰਦੇ ਆਪਾਂ ਤਿੰਨੇ ਚਾਰੇ ਕਰੀ ਬਾਬੂ।
ਹੁਣ ਆਹ ਕਬੂਤਰ ਤਾਂ ਮੇਰੇ ਕਬੂਤਰ ਵਰਗਾ ਵਾਲਾ। ਕਬੂਤਰ ਤਾਂ ਚੰਗੇ ਆ।
ਆਹ ਦੇਖ ਸਕਦੇ ਹੋ ਬਾਈ, ਸਾਰੀ ਇੱਕ ਵਰਾਇਟੀ ਹੋਈ ਆ ਬਾਈ, ਪਰ ਇਹਨਾਂ ਦੇ ਮਾਂ ਪਿਓ ਦੂਰੋਂ ਨੇੜਿਓਂ ਆ। ਆਹ ਦਿਖਾਈ ਬੱਬੂ ਤੈਨੂੰ ਕਰਕੇ, ਉਰੇ ਨੂੰ ਕਰੀ ਤੂੰ ਵੀ ਆ। ਹਾਂ ਦੇਖ ਸਕਦੇ ਬਾਈ, ਚਾਰ ਹੀ ਬਾਈ ਇੱਕ ਵਰਾਇਟੀ ਹੋਈ ਆ ਇਹ, ਬਸ ਥੋੜਾ ਦੂਰੋਂ ਨੇੜੇ ਦੂਰੋਂ ਨਹੀਂ ਬਣਾਏ ਹੋਏ ਆ। ਤੇ ਕਬੂਤਰਾਂ ਦੀ ਬਾਈ ਪੂਰੀ ਗਾਰੰਟੀ ਹੋਊਗੀ। ਜ਼ਿਲ੍ਹਾ ਬਰਨਾਲਾ, ਵੀਡੀਓ 'ਚ ਨੰਬਰ ਪਾਵਾਂਗੇ ਆਪਾਂ, WhatsApp ਵੀ ਕਰ ਸਕਦਾ ਗੱਲ ਬੰਦਾ, ਬਾਹਰਲਾ ਬੰਦਾ ਜਿਵੇਂ ਕਿ ਲਾ ਦਿੰਦੇ ਭਰਾ, ਤੇ ਦੂਜੇ ਨੰਬਰ ਤੇ ਵੀ ਗੱਲ ਹੋ ਜੂ। ਫੋਨ ਉਹੀ ਕਰੋ ਬਾਈ ਜਿਹਨੇ ਲੈਣੇ ਹੋਏ, ਟਾਈਮ ਪਾਸ ਜਾਂ ਨਾ ਕਰੋ ਭਰਾ ਬਣ ਕੇ। ਜਿਹਨੂੰ ਲੋੜ ਹੋਈ, ਜਾਨਵਰ ਵਧੀਆ ਬਾਈ, ਗਾਰੰਟੀ ਮਿਲੂ ਪੂਰੀ ਇਹਨਾਂ ਦੀ। ਤੇ ਭਰਾ ਬਣ ਕੇ ਫੋਨ ਉਹੀ ਕਰਿਓ, ਕਬੂਤਰ ਮਿਲ ਜਾਣਗੇ ਬਾਈ। ਜੇ ਲਿਜਾਣੇ ਆ ਬੰਦਾ ਲਿਜਾ ਵੀ ਸਕਦਾ, ਜੇ ਭੇਜਣਾ ਭੇਜ ਦਾਂਗੇ।
ਕਬੂਤਰ ਪੂਰੇ ਚੰਗੇ ਆ ਭਰਾ, ਫੁੱਲੀ ਗਾਰੰਟੀ ਹੋਊ ਇਹਨਾਂ ਦੀ। ਬਾਜੀ ਛੱਡ ਸਕਦਾ ਬੰਦਾ, ਬੱਚੇ ਕਢਾ ਸਕਦਾ। 14-15 ਕਬੂਤਰ ਆ ਬਈ, ਦੇ ਦਿਆਂਗੇ ਸਾਰੇ।